ਨੈਸ਼ਨਲ ਮਾਰਕੀਟਿੰਗ ਜਿਹੜੀ ਪਾਲਿਸੀ ਬਣਾਉਣ ਨੂੰ ਫਿਰਦੀ ਹੈ ਸੈਂਟਰ ਗੌਰਮੈਂਟ, ਉਹਨਾਂ ਨੇ ਇੱਕ ਸਾਨੂੰ ਖਰੜਾ ਭੇਜਿਆ ਸੀ। ਉਸ ਦੇ ਮੁਤਾਬਕ ਪਹਿਲਾਂ ਅਸੀਂ ਸਾਡੇ ਮਾਹਰ ਲੋਕ, ਅਫਸਰ ਸਾਹਿਬਾਨ, ਉਹਨਾਂ ਨੂੰ ਬੁਲਾ ਕੇ ਉਹਦੇ 'ਤੇ ਵਿਚਾਰ ਚਰਚਾ ਕੀਤੀ ਸੀ। ਉਸ ਤੋਂ ਬਾਅਦ ਕਿਸਾਨ ਯੂਨੀਅਨ, ਅੱਜ ਆੜ੍ਹਤੀ ਯੂਨੀਅਨ ਤੇ ਸ਼ੈਲਰ ਯੂਨੀਅਨ, ਉਹਨਾਂ ਨੂੰ ਬੁਲਾਇਆ ਸੀ ਵੀ ਇਹ ਜਿਹੜਾ ਸੈਂਟਰ ਗੌਰਮੈਂਟ ਦੀ ਜਿਹੜੀ ਪਹਿਲੇ ਤਿੰਨ ਕਾਨੂੰਨ ਬਣਾਏ ਗਏ ਸੀਗੇ, ਜਿਨ੍ਹਾਂ ਦਾ ਵਿਰੋਧ ਸਾਰੇ ਪਹਿਲਾਂ ਪੰਜਾਬ 'ਚੋਂ ਸ਼ੁਰੂ ਹੋ ਕੇ ਇੰਡੀਆ ਵਿੱਚ ਹੀ ਹੋਇਆ, ਉਸ ਕਾਰਨ ਹੁਣ ਉਹ ਉਹਨਾਂ ਦੀ ਕੋਈ ਹੋਰ ਨੀਤੀ ਦੇ ਰਾਹੀਂ ਕਿ ਅਸੀਂ ਜਿਹੜੀ ਸਾਰੀ ਮੰਡੀ ਤੇ ਕਬਜ਼ਾ ਕੁਛ ਕੁ ਲੋਕਾਂ ਦਾ ਕਰਵਾ ਦਿਆਂਗੇ। ਸਾਡਾ ਮੰਡੀ ਬੋਰਡ ਹੈ ਜਿਹੜਾ, ਪੰਜਾਬ ਮਾਰਕੀਟਿੰਗ ਸਿਸਟਮ ਹੈ ਜਿਹੜਾ, ਉਹ ਵੈਸੇ ਤਾਂ ਏਸ਼ੀਆ 'ਚੋਂ ਪਹਿਲੇ ਨੰਬਰ ਤੇ ਗਿਣਿਆ ਜਾਂਦਾ, ਪਰੰਤੂ ਹੁਣ ਇਹ ਵੀ ਪਤਾ ਲੱਗਿਆ ਵਰਲਡ 'ਚ ਹੀ ਇਹ ਬਹੁਤ ਜਿਹੜਾ ਸਮਰੱਥ ਹੈ।
ਜੀ,
ਸਾਡੀ ਜਿਹੜੀਆਂ ਸੈਂਕੜੇ ਮੰਡੀਆਂ ਹਜ਼ਾਰਾਂ ਏਕੜ ਜ਼ਮੀਨ ਵਿੱਚ ਬਣੀਆਂ, ਔਰ ਉਸ ਤੋਂ ਇਲਾਵਾ ਛੋਟੀਆਂ ਮੰਡੀਆਂ, ਫਿਰ ਪਿੰਡਾਂ ਵਿੱਚ ਫੜ ਬਣਾਏ ਗਏ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਪ੍ਰਦਾਨ ਕਰਦਾ ਮੰਡੀ ਬੋਰਡ। ਔਰ ਉਸ ਨੂੰ ਤੋੜ ਕੇ ਉਹ ਸਮਝਦੇ ਆ ਵੀ ਅਸੀਂ ਸਿੱਧੇ ਇਹਦੇ ਵਿੱਚ ਐਂਟਰ ਕਰ ਜਾਈਏ, ਜਿੱਥੇ ਕਿ ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣਾ। ਉਹਦੇ ਲਈ ਸਾਰੇ ਹੀ ਜਿਹੜੇ ਪੰਜਾਬ ਹਿਤੈਸ਼ੀ ਲੋਕ ਆ, ਉਹਨਾਂ ਤੋਂ ਸੁਝਾਅ ਮੰਗ ਰਿਹਾ ਮੈਂ ਪੰਜਾਬ ਗੌਰਮੈਂਟ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਇਹ ਕਿ ਇਹਦੀ ਚਰਚਾ ਜਿੰਨੀ ਹੋ ਸਕੇ ਇਹਦਾ ਜਵਾਬ ਦੇਣਾ ਉਸ ਖਰੜੇ ਦਾ।
ਨੀਚੇ ਨੀਚੇ ਨੀਚੇ।
ਉਸ ਲਈ ਅੱਜ ਇਹ ਦੋ ਯੂਨੀਅਨਾਂ ਬੁਲਾਈਆਂ ਸਨ, ਉਹਨਾਂ ਨੇ ਆਪਣੇ ਵਿਚਾਰ ਦਿੱਤੇ ਹੈ। ਸਾਰਿਆਂ ਦੇ ਵਿਚਾਰ ਜਿਹੜੇ ਇਕੱਠੇ ਅਸੀਂ ਕਰ ਰਹੇ ਹਾਂ, ਉਹ ਥੋੜ੍ਹੇ ਦਿਨਾਂ ਤਾਈਂ ਅਸੀਂ ਆਪਣਾ ਜਿਹੜਾ ਖਰੜਾ ਬਣਾ ਕੇ ਉਹ ਸੈਂਟਰ ਗੌਰਮੈਂਟ ਨੂੰ ਦੇਣਾ, ਉਹਦੇ ਬਾਰੇ ਅਸੀਂ ਤੁਹਾਨੂੰ ਵੀ ਦੱਸ
अच्छा, आड़ती और सेलर्स का क्या कुछ कहना था?
किसानों ने मना किया था सर, इन्होंने क्या कहा है?
आड़ती और सेलर्स का क्या कहना था?
किसानों ने मना किया था सर, इन्होंने क्या कहा है? किसानों ने मना किया।
ਇਹ ਸਾਰਿਆਂ ਦੀ ਰਾਏ ਹੈ ਵੀ ਮੰਡੀ ਬੋਰਡ ਟੁੱਟ ਜਾਊਗਾ, ਮੰਡੀ ਮੰਡੀ ਸਿਸਟਮ ਟੁੱਟ ਜਾਊਗਾ, ਜਿਹਦੇ ਨਾਲ ਵੱਡਾ ਨੁਕਸਾਨ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਅਸੀਂ ਰਲ ਮਿਲ ਕੇ, ਜਿਵੇਂ ਕਿ ਪਿੰਡਾਂ ਨੂੰ ਸੜਕਾਂ ਜੋੜੀਆਂ ਜਾਂਦੀਆਂ ਔਰ ਫਸਲਾਂ ਆਉਂਦੀਆਂ, ਜਿਸ ਜੇ ਉਹ ਕਿਸੇ ਪ੍ਰਾਈਵੇਟ ਬੰਦੇ ਦਾ ਕਿਸੇ ਕਦੋਂ ਕਿਸੇ ਨੂੰ ਇਹ ਸਹੂਲਤਾਂ ਦੇਣੀਆਂ। ਮੰਡੀਆਂ ਵਿੱਚ ਸ਼ੈੱਡ ਬਣੇ ਆ, ਮੰਡੀਆਂ ਵਿੱਚ ਪੀਣ ਵਾਲੇ ਪਾਣੀ ਦੀ ਹੋਰ ਸੁੱਖ ਸਹੂਲਤਾਂ, ਆੜ੍ਹਤੀ ਤੋਂ ਲੈ ਕੇ ਦੁਕਾਨਾਂ, ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਆੜ੍ਹਤੀਆਂ ਨੇ ਜਿਹੜੀਆਂ ਨਿਲਾਮੀ ਵਿੱਚ ਲਈਆਂ, ਜਿਹੜੀਆਂ ਮੰਡੀ ਬੋਰਡ ਨੇ ਦਿੱਤੀਆਂ, ਉਹ ਕਿੱਧਰ ਜਾਣਗੇ? ਐਡਾ ਵੱਡਾ ਨੁਕਸਾਨ ਕਰਕੇ ਕਿਸੇ ਇੱਕ ਧਿਰ ਨੂੰ ਫਾਇਦਾ ਕਰਨ ਦਾ ਜੋ ਕਿਸੇ ਸਾਜ਼ਿਸ਼ ਅਧੀਨ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਸਾਰੇ ਕਿਸਾਨੀ ਨੂੰ, ਔਰ ਇਹਦੇ ਨਾਲ ਪੰਜਾਬ ਪੰਜਾਬ ਵਰਗਾ ਸਿਸਟਮ ਕਿਸੇ ਵੀ ਹੋਰ ਸੂਬੇ ਕੋਲੇ ਨਹੀਂ, ਥੋੜ੍ਹਾ ਹਰਿਆਣੇ ਵਾਲਿਆਂ ਕੋਲੇ ਹੈ। ਦੂਸਰਿਆਂ ਨੂੰ ਇਹਨਾਂ ਨਾਲ ਕੋਈ ਬਹੁਤਾ ਫਰਕ ਨਹੀਂ, ਪਹਿਲਾਂ ਵੀ ਉੱਥੇ ਪ੍ਰਾਈਵੇਟ ਪਰਚੇਜ਼ਰ ਹੀ ਆਉਂਦੇ ਆ ਅਤੇ ਜਿੱਥੇ ਕਿ ਸਾਰੀ ਮੰਡੀ 'ਚ ਰਿਕਾਰਡ ਰਿਕਾਰਡ ਵੀ ਰਹਿਣਾ ਵੀ ਅਸੀਂ ਕਿੰਨੀ ਜਿੰਸ ਪੈਦਾ ਕੀਤੀ, ਕਿੰਨੀ ਅਸੀਂ ਕਿੱਥੇ ਦਿੱਤੀ, ਉਹ ਸਾਰਾ ਸਿਸਟਮ ਟੁੱਟ ਜਾਣਾ। ਇਹਦੇ ਲਈ ਸਾਰੇ ਧਿਰਾਂ ਤੋਂ ਹੀ ਹੌਲੀ ਹੌਲੀ ਸੁਝਾਅ ਮੰਗੇ ਜਾ ਰਹੇ ਆ, ਉਹ ਸਾਨੂੰ ਦੇ ਰਹੇ ਆ।
किसान किसान नेता डल्लेवाल अभी भी बैठे हुए हैं सर धरने पर।
ਲੱਗਦਾ ਨਹੀਂ ਵੀ ਜਿਹੜਾ ਆੜਤੀਆਂ ਤੇ
और आप कोई प्लान कर रहे हैं, सरकार कोई प्लान कर रही है कि उनको उठाया जाए धरने पे, क्योंकि अभी प्रधान साहब भी मिलकर आए उनसे?
ਤੁਸੀਂ ਸਾਰੀ ਗੱਲ ਕੱਲ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹ ਗਏ ਸਨ, ਨਾਲ ਅਸੀਂ ਵੀ ਤਕਰੀਬਨ ਅੱਠ ਮਿਨਿਸਟਰ, ਕੁਛ ਐਮ ਐਲ ਏ ਸਾਹਿਬਾਨ, ਹੋਰ ਵੀ ਸਾਥੀ ਉਹਨਾਂ ਨੂੰ ਮਿਲ ਕੇ ਆਏ ਆ। ਅਸੀਂ ਤਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮਿਹਰਬਾਨ ਉਹਨਾਂ ਨੂੰ ਸਿਹਤਯਾਬੀ ਬਖਸ਼ੇ। ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਲੀਡਰ ਰੋਜ਼-ਰੋਜ਼ ਨਹੀਂ ਪੈਦਾ ਹੋਇਆ ਕਰਦੇ, ਸੰਘਰਸ਼ ਚਲਾਉਣ ਲਈ ਚੰਗੇ ਸੁਚੱਜੇ ਤੇ ਸਿਆਣੇ ਲੀਡਰਾਂ ਦੀ ਲੋੜ ਹੈ, ਰੋਜ਼-ਰੋਜ਼ ਪਰਖਣ ਦੀ ਲੋੜ ਵੀ ਨਹੀਂ ਪੈਂਦੀ। ਔਰ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਬੇਨਤੀ ਜ਼ਰੂਰ ਕਰਕੇ ਆਏ ਹਾਂ ਕਿ ਇਸ ਸੰਘਰਸ਼ ਨੂੰ ਚਲਾਉਣ ਦੇ ਲਈ ਤੁਹਾਡੀ ਬਹੁਤ ਵੱਡੀ ਲੋੜ ਹੈ।
ਕਾਕਾ ਸਿੰਘ ਕੋਹਾੜ ਨੇ ਕਿਹਾ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਗਵਰਨਰ ਰਾਜ ਲੱਗ ਜਾਏਗਾ ਪੰਜਾਬ 'ਚ।
ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ, ਵਿਪਕਸ਼, ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ, ਆਪੋਜੀਸ਼ਨ ਇੱਕ ਸਵਾਲ ਪੁੱਛ ਰਿਹਾ।
ਵੇਖੋ, ਕਿਸੇ ਦੇ ਆਖਿਆਂ ਕੋਈ ਗੱਲ ਨਹੀਂ ਹੁੰਦੀ। ਮੈਂ ਉਹਨਾਂ ਦੀ ਗੱਲਬਾਤ ਸੁਣੀ ਹੈ। ਸਾਡੇ ਨਾਲ ਡੱਲੇਵਾਲ ਸਾਹਿਬ ਨੇ ਬਹੁਤ ਵਧੀਆ ਜਿਹੜੇ ਉਹਨਾਂ ਨੇ ਉਹਨਾਂ ਨੇ ਚਾਹੇ ਉਹਨਾਂ ਦੀ ਆਵਾਜ਼ ਧੀਮੀ ਸੀ, ਪਰ ਉਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਸੀ ਜਿਹੜੀਆਂ ਬਾਅਦ ਵਿੱਚ ਉਸ ਧਿਰ ਵੱਲੋਂ ਕੋਈ ਹੋਰ ਗੱਲਾਂ ਵੀ ਕਰੀਆਂ ਗਈਆਂ, ਉਹਨੂੰ ਐਂ ਆਖਿਆ ਐਂ ਆਖਿਆ, ਨਹੀਂ। ਉਹਨਾਂ ਨੇ ਇਹ ਜ਼ਰੂਰ ਕਿਹਾ ਉਹਨਾਂ ਦਾ ਠੀਕ ਹੈ, ਇਹ ਮਿਸ਼ਨ ਵੀ ਹੈ ਵੀ ਉਹ ਕਹਿੰਦੇ ਵੀ ਤੁਸੀਂ ਵੀ ਇਹਦੇ ਲਈ ਜ਼ੋਰ ਲਾਓ ਕਿ ਕਿਸਾਨ ਨੂੰ ਐਮ ਐਸ ਪੀ ਮਿਲੇ।
ਖੁੱਡੀਆਂ ਸਾਹਿਬ, ਆਪੋਜੀਸ਼ਨ ਪੁੱਛ।
ਕਿੰਨੇ ਕੁ ਕਰਦੇ ਆ ਇਹ ਖਰੜੇ?
ਨਹੀਂ ਨਹੀਂ, ਇਹ <clears throat> ਜਿਹੜੇ ਤਿੰਨ ਕਾਨੂੰਨ ਉੱਨੀ ਸੌ ਦੋ ਹਜ਼ਾਰ ਵੀਹ ਦੇ ਵਿੱਚ ਆਏ ਸੀ ਨਾ, ਉਹਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ। ਇਹ ਜਿਹੜਾ ਖਰੜਾ ਉਹਨਾਂ ਨੇ ਭੇਜਿਆ ਹੈ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਇੱਕ ਨੇਸ਼ਨ ਵਨ ਵਨ ਇਲੈਕਸ਼ਨ, ਇਹ ਉਹਦੇ ਨਾਲ ਮਿਲਦਾ ਜੁਲਦਾ ਹੈ ਵੀ ਮਾਰਕੀਟਿੰਗ ਸਿਸਟਮ ਪੂਰੇ ਨੇਸ਼ਨ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਹੋਏ। ਇੱਕ ਮੰਡੀ ਨਹੀਂ, ਇੱਕ ਮੰਡੀ ਨਹੀਂ, ਸਾਰਾ ਸਿਸਟਮ। ਜਿਹਦੇ ਲਾਇਸੈਂਸ ਪੰਜਾਬ ਦਾ ਰਹਿਣ ਵਾਲੋਂ ਨੇ ਇੱਕ ਲਾਇਸੈਂਸ ਲੈ ਲਿਆ, ਉਹ ਕਿਸੇ ਸਟੇਟ 'ਚ ਵੀ ਜਾ ਕੇ ਖਰੀਦ ਫਰੋਖਤ ਕਰ ਸਕਦਾ। ਕਿਸਾਨ ਪੰਜਾਬ ਦਾ ਜਾ ਕੇ ਮਹਾਰਾਸ਼ਟਰ 'ਚ ਫਸਲ ਵੇਚ ਸਕਦਾ, ਮਹਾਰਾਸ਼ਟਰ ਦਾ ਆਣ ਕੇ ਪੰਜਾਬ 'ਚ ਵੇਚ ਸਕਦਾ। ਬਟ ਇਹ ਚੀਜ਼ ਕਹਿਣ ਦੀਆਂ ਗੱਲਾਂ ਨੇ। ਅੱਜ ਤੋਂ ਪਹਿਲਾਂ ਵੀ ਕਿਸਾਨ ਨੂੰ ਕੋਈ ਮਨਾਹੀ ਨਹੀਂ, ਪਰ ਕਿਸਾਨ ਨੂੰ ਜਾਣ ਵੀ ਕੋਈ ਨਹੀਂ ਦਿੰਦਾ। ਮੈਂ ਉੱਥੇ ਮਿਸਾਲ ਦਿੱਤੀ ਸੀ ਮੰਤਰੀ ਜੀ ਨੂੰ, ਮੈਂ ਕਿਹਾ ਵੀ ਜਦੋਂ ਪੰਜਾਬ ਦੇ ਵਿੱਚ ਝੋਨਾ ਅਰਾਈਵਲ ਵੱਧ ਜਾਂਦੀ ਹੈ, ਅਸੀਂ ਬੈਰੀਕੇਟਡ ਲਾ ਦਿੰਦੇ ਹਾਂ ਵੀ ਰਾਜਪੁਰਿਓਂ, ਪਟਿਆਲੇ ਤੋਂ ਕੋਈ ਐਂਟਰੀ ਨਹੀਂ ਕਰੂਗਾ ਕਿਸਾਨ ਖਨੌਰੀ ਤੋਂ। ਜਦੋਂ ਹਰਿਆਣੇ ਦੇ ਵਿੱਚ ਜ਼ਰੂਰਤ ਨਹੀਂ, ਉਹ ਬੈਰੀਕੇਡਰ ਲਾ ਦੇ ਵੀ ਨਾ ਬਾਸਮਤੀ ਆਊਗੀ ਨਾ ਝੋਨਾ ਆਊਗਾ। ਉਹਦਾ ਤਾਂ ਅਮਲ ਤਾਂ ਆਪਾਂ ਕਰਦੇ ਨਹੀਂ। ਦੂਸਰੀ ਗੱਲ ਹੈ ਵੀ ਜਿਹੜਾ ਉਹ ਮਾਰਕੀਟਿੰਗ ਸਿਸਟਮ ਇਹਨਾਂ ਨੇ ਇੱਕ ਕਰਨ ਦੀ ਗੱਲ ਕਹੀ ਹੈ, ਉਹ ਜ਼ਿਆਦਾ ਈਸਟ ਇੰਡੀਆ ਜਿਹੜੇ ਸਾਡੀਆਂ ਸਟੇਟਾਂ ਨੇ, ਮਣੀਪੁਰ, ਤ੍ਰਿਪੁਰਾ, ਦੂਜਾ ਤੀਜਾ, ਉਹਨਾਂ ਵਾਸਤੇ। ਉੱਥੇ ਕੋਈ ਫਸਲ ਪੈਦਾ ਕਰਦੇ ਨਹੀਂ, ਉਹ ਤਾਂ ਫੁੱਲ ਫਲਾਵਰ ਦੂਜਾ ਤੀਜਾ ਹੁੰਦਾ, ਜਾਂ ਕੋਈ ਹੋਰ ਸਟੇਟਾਂ ਨੇ, ਆਂਧਰਾ ਵਗੈਰਾ, ਉੱਥੇ ਕਰਿਆਨਾ ਵਗੈਰਾ ਹੁੰਦਾ। ਕਣਕ ਤੇ ਝੋਨਾ ਤਕਰੀਬਨ ਪੰਜਾਬ, ਹਰਿਆਣਾ ਜਾਂ ਪੰਜ ਚਾਰ ਸਟੇਟਾਂ ਹੋਣ ਜਿਹੜੀਆਂ ਐਡ ਕੀਤੀਆਂ ਉਹਦੇ ਵਿੱਚ। ਉਹ ਚਾਹੁੰਦੇ ਕੀ ਹੈ ਕਿ ਪੰਜਾਬ ਹਰਿਆਣੇ ਦੇ ਵਿੱਚ ਜਿਹੜਾ ਮੰਡੀਕਰਨ ਸਿਸਟਮ ਹੈ, ਏਪੀਐਮਸੀ ਐਕਟ ਨੂੰ ਖਤਮ ਕਰਕੇ ਪ੍ਰਾਈਵੇਟ ਮੰਡੀਆਂ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਪ੍ਰਾਈਵੇਟ ਮੰਡੀਆਂ ਦੇ ਵਿੱਚ ਕੋਈ ਟੈਕਸ ਨਹੀਂ ਹੋਣਾ ਚਾਹੀਦਾ, ਨਾ ਮਾਰਕੀਟ ਫੀਸ, ਨਾ ਆਰਡੀਐਫ, ਨਾ ਕੋਈ ਆੜਤ।
ਅਸਲ ਜੋ ਜਿਹੜੀ ਤੁਸੀਂ ਪਹਿਲਾਂ ਸਵਾਲ ਕੀਤਾ, ਤਿੰਨ ਕਾਲੇ ਕਾਨੂੰਨ ਵਾਲੀ ਗੱਲ ਕਰਦੇ ਆ ਜਿਹੜੇ ਵਾਪਸ ਲਏ ਪ੍ਰਧਾਨ ਮੰਤਰੀ ਜੀ ਨੇ, ਅਸਲ 'ਚ ਉਹਦੇ ਨਾਲ ਨੁਕ- ਮਿਲਦਾ ਜੁਲਦਾ ਨੁਕਤਾ ਇਹ ਹੀ ਹੈ ਵੀ ਕਿਸੇ ਤਰੀਕੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਪੰਜਾਬ ਦੇ ਵਿੱਚ ਇਹਦੇ ਤੇ ਆਣ ਕੇ ਕਬਜ਼ਾ ਕਰ ਲੈਣ। ਹਿਮਾਚਲ ਦੇ ਵਿੱਚ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਜਿਹੜੀ ਕਾਰਪੋਰੇਟ ਘਰਾਣਿਆਂ ਨੇ ਉੱਥੇ ਸੇਬ ਦਾ ਕਹਿਤਾ, ਅਸੀਂ ਸੇਬ ਖਰੀਦਾਂਗੇ, ਉਹਨਾਂ ਨਾਲ ਕੰਟਰੈਕਟ ਫਾਰਮਿੰਗ ਕਰ ਲਈ ਵੀ ਤੁਸੀਂ ਇੰਨੇ ਏਕੜ ਬੀਜੋ, ਅਸੀਂ ਤੁਹਾਨੂੰ ਆਹ ਰੇਟ ਦਿਆਂਗੇ। ਉੱਥੇ ਹੌਲੀ ਹੌਲੀ ਜਿਹੜੀ ਮੰਡੀਆਂ ਸੀ, ਜਿੱਥੇ ਫਸਲ ਵੇਚਣ ਵਾਸਤੇ ਕਿਸਾਨ ਜਾਂਦਾ ਸੀ, ਆਪਦੇ ਸੇਬ ਪੇਟੀਆਂ ਲੈ ਕੇ ਜਾਂਦਾ ਸੀ, ਉੱਥੇ ਆਕਸ਼ਨ ਦੇ ਉੱਤੇ ਸੇਬ ਵਿਕ ਜਾਂਦਾ ਸੀ। ਉਹਨਾਂ ਨੂੰ ਹੌਲੀ ਹੌਲੀ ਲੋਕਾਂ ਨੇ ਮੁੱਖ ਮੋੜ ਲਿਆ, ਮੰਡੀਆਂ ਖਤਮ ਹੋ ਗਈਆਂ। ਜਿਹੜੇ ਵਪਾਰੀ ਸੀ, ਜਿਵੇਂ ਆਪਣੇ ਆੜ੍ਹਤੀਏ ਅਨਾਜ ਦੇ ਨੇ, ਇਸ ਤਰ੍ਹਾਂ ਉੱਥੇ ਫਰੂਟ ਦੇ ਵਪਾਰੀ ਸੀ, ਉਹ ਹੌਲੀ ਹੌਲੀ ਦੁਕਾਨਾਂ ਛੱਡ ਕੇ ਆਪਦੇ, ਕੋਈ ਦਿੱਲੀ ਦਾ ਸੀ, ਕੋਈ ਕਿਤੋਂ ਦਾ ਸੀ, ਵਾਪਸ ਚਲੇ ਗਏ। ਉਹ ਮੰਡੀਆਂ ਖਤਮ ਹੋ ਗਈਆਂ। ਦੋ ਤਿੰਨ ਸਾਲ ਬਾਅਦ ਉਹਨਾਂ ਨੇ ਟਿਕਟ ਆਪਣੀ ਸ਼ੁਰੂ ਕਰਤੀ ਵੀ ਇਹ ਤੁਹਾਡਾ ਜਿਹੜਾ ਸੇਬ ਆ, ਜਿਹੜਾ ਅਸੀਂ ਸਾਈਜ਼ ਲਿਆ ਸੀ, ਉਹ ਸਾਈਜ਼ ਦਾ ਮੇਲ ਨਹੀਂ ਖਾਂਦਾ, ਇਹਦੀ ਗ੍ਰੇਡਿੰਗ ਕਰੋ। ਗ੍ਰੇਡਿੰਗ ਕਰਨ ਦੇ ਵਿੱਚ ਜਿਹੜਾ ਛੋਟਾ ਸੀ ਸਾਈਜ਼, ਉਹ ਦਸ ਪੰਦਰਾਂ ਰੁਪਏ ਕਿਲੋ ਵਿਕਣ ਲੱਗ ਪਿਆ, ਜਿਹੜਾ ਪੰਜਾਹ ਵਾਲਾ ਸੱਠ ਸੱਤਰ ਵਿਕਣ ਲੱਗ ਪਿਆ। ਕੁੱਲ ਮਿਲਾ ਕੇ ਕਿਸਾਨ ਉੱਥੋਂ ਦਾ ਬਰਬਾਦ ਹੋ ਗਿਆ। ਇਹ ਚੀਜ਼ ਇੱਥੇ ਚਾਹੁੰਦੇ ਆ ਵੀ ਪੰਜਾਬ ਦੇ ਸੈਲੋ, ਜੋ ਅੱਜ ਮੁੱਦ ਮੁੱਖ ਮੁੱਦਾ ਸੀ ਵੀ ਸੈਲੋ ਪੰਜਾਬ ਦੇ ਵਿੱਚ ਬਣਨ ਤੇ ਪ੍ਰਾਈਵੇਟ ਮੰਡੀਆਂ ਬਣਨ, ਉੱਥੇ ਸਟੇਟਾਂ ਜਿਹੜੀਆਂ ਟੈਕਸ ਫ੍ਰੀ ਕਰ ਦੇਣ। ਹੁਣ ਜਿਹੜਾ ਮਾਰਕੀਟ ਕਮੇਟੀ ਦਾ ਯਾਰਡ ਹੈ, ਉੱਥੇ ਤਿੰਨ ਪਰਸੈਂਟ ਮਾਰਕੀਟ ਫੀਸ ਹੈ, ਤਿੰਨ ਪਰਸੈਂਟ ਆਰਡੀਐਫ ਹੈ, ਦੋ ਪਰਸੈਂਟ ਆੜ੍ਹਤ ਹੈ, ਏਪੀਐਮਸੀ ਰੇਟ ਦੇ ਤਾਂ ਢਾਈ ਪਰਸੈਂਟ ਆ, ਬਟ ਮਿਲਦੀ ਅੱਜ ਦੀ ਡੇਟ 'ਚ ਦੋ ਪਰਸੈਂਟ ਪਈ। ਜਿਹਦੇ ਮੈਂ ਅੱਜ ਵੀ ਖੁੱਡੀਆਂ ਸਾਹਿਬ ਨਾਲ ਗੱਲ ਕੀਤੀ ਹੈ ਵੀ ਤੁਸੀਂ ਸੱਤ ਅਕਤੂਬਰ ਨੂੰ ਸਾਰੇ ਪ੍ਰੈਸ ਦੇ ਵਿੱਚ ਕਹਿ ਕੇ ਕਿਉਂ ਵੀ ਆੜ੍ਹਤੀ ਨੂੰ ਢਾਈ ਪਰਸੈਂਟ ਕਮਿਸ਼ਨ ਮਿਲੂਗਾ। ਮੁੱਖ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ, ਤੁਹਾਡੀ ਹਾਜ਼ਰੀ ਕੀਤਾ। ਚੀਫ ਸੈਕਟਰੀ ਉਸ ਵੇਲੇ ਦੇ ਅਨੁਰਾਗ ਵਰਮਾ ਜੀ ਅੱਜ ਨਾਲ ਸੀਗੇ, ਜਿਹੜੇ ਹੁਣ ਬੈਠੇ ਨੇ ਸ਼੍ਰੀ ਕੈਪਸਨਾ ਜੀ, ਉਹ ਵੀ ਮੀਟਿੰਗ ਹਾਜ਼ਰ ਸੀ, ਹੋਰ ਸਾਰੇ ਅਫਸਰ ਸੀ, ਤੁਸੀਂ ਵੀ ਪ੍ਰੈਸ ਵਾਲੇ ਬਾਹਰ ਖੜੇ ਸੀ ਉੱਥੇ ਸੀਐਮ ਹਾਊਸ ਦੇ। ਸੱਤ ਅਕਤੂਬਰ ਦੀ ਗੱਲ ਹੈ। ਮੈਂ ਕਿਹਾ ਸਾਡੀ ਉਹ ਗੱਲ ਪੂਰੀ ਕਰੋ, ਨਹੀਂ ਤਾਂ ਕਣਕ ਦਾ ਸੀਜ਼ਨ ਆ ਰਿਹਾ, ਸਾਨੂੰ ਇੱਕ ਅਪ੍ਰੈਲ ਨੂੰ ਪੰਜਾਬ ਦੀਆਂ ਮੰਡੀਆਂ ਬੰਦ ਕਰਨੀਆਂ ਪੈਣਗੀਆਂ। ਕਹਿੰਦੇ ਨਹੀਂ, ਇਹ ਤੁਹਾਡੀ ਜਿਹੜੀ ਗੱਲ ਹੈ ਜਲਦੀ ਮੀਟਿੰਗ ਕਰਾ ਕੇ, ਸੀਐਮ ਸਾਹਿਬ ਆਸਟ੍ਰੇਲੀਆ ਗਏ, ਵਾਪਸ ਆਉਂਦੇ ਤੁਹਾਡੀ ਮੀਟਿੰਗ ਕਰਾ ਕੇ ਤੁਹਾਡੀ ਅੜਤ ਪੂਰੀ ਕਰਦੇ ਆ, ਕਿਉਂਕਿ ਹਰਿਆਣੇ ਨੇ ਨੋਟੀਫਿਕੇਸ਼ਨ ਕਰਤਾ। ਹੁਣ ਅੱਜ ਦਾ ਮੁੱਦਾ ਇਹ ਸੀ ਕਿ ਪੰਜਾਬ ਦੇ ਵਿੱਚ ਸੈਲੋ ਐਂਡ ਪ੍ਰਾਈਵੇਟ ਮੰਡੀਆਂ ਵਿਦਆਊਟ ਐਨੀ ਟੈਕਸਸ, ਅਗਰ ਟੈਕਸ ਨਹੀਂ ਲਵਾਂਗੇ ਤੇ ਮਾਰਕ ਪੰਜਾਬ ਕਿਵੇਂ ਬਚੇਗਾ? ਆਰਡੀਐਫ ਦੇ ਨਾਲ ਪੰਜਾਬ ਦੀਆਂ ਸੜਕਾਂ ਜਿਹੜੀਆਂ ਮੰਡੀਆਂ ਨੂੰ ਅਪਰੋਚ ਕਰਦੀਆਂ ਨੇ, ਸ਼ਹਿਰਾਂ ਨੂੰ ਅਪਰੋਚ ਕਰਦੀਆਂ ਨੇ, ਕਿਸਾਨ ਦੀਆਂ ਅੱਜ ਤਕਰੀਬਨ ਸੜਕਾਂ ਸਾਰੀਆਂ ਟੁੱਟ ਭੱਜ ਗਈਆਂ, ਕੋਈ ਬਰਸਾਤਾਂ ਨਾਲ ਟੁੱਟ ਗਈਆਂ, ਕੋਈ ਸਮਾਂ ਪਾ ਕੇ ਟੁੱਟ ਗਈਆਂ। ਉਹਨਾਂ ਦੀ ਡਿਵੈਲਪਮੈਂਟ ਕਿਵੇਂ ਹੋਗੀ ਜੇ ਸਾਡੇ ਕੋਲ ਫੰਡਸ ਨਹੀਂ ਹੋਣਗੇ? ਇਹ ਗਵਰਨਮੈਂਟ ਆਫ ਇੰਡੀਆ ਚਾਹੁੰਦੀ ਹੈ। ਵੇਖੋ, ਅੱਜ ਦੇਸ਼ ਦੇ ਵਿੱਚ ਬਾਹਲੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹ ਉੱਥੋਂ ਪਾਸ ਹੋ ਜਾਣਾ, ਰਹਿ ਜਾਣੀਆਂ ਕੁਝ ਚੰਦ ਸਟੇਟਾਂ ਜਿੱਥੇ ਜਿਵੇਂ ਕਾਂਗਰਸ ਸਰਕਾਰ ਹੈ ਜਾਂ ਕਾਂਗਰਸ ਨਾਲ ਮਿਲੀ ਜੁਲੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਸਰਕਾਰ ਹੈ, ਇੱਥੇ ਅੜਚਨ ਆਏਗੀ। ਅਸੀਂ ਉਹਨਾਂ ਨੂੰ ਇੱਕ ਇੱਕ ਆਵਾਜ਼ ਦੇ ਗੱਲ ਕਹੀ ਹੈ ਪੂਰੇ ਆੜ੍ਹਤੀਆ ਵਰਗ ਨੇ ਵੀ ਇਹ ਜਿਹੜਾ ਖਰੜਾ ਹੈ, ਇਹਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ, ਆਲ ਪਾਰਟੀ ਮੀਟਿੰਗ ਬੁਲਾ ਕੇ ਇਹਨੂੰ ਰਿਜੈਕਟ ਕਰੋ। ਇਹ ਪੰਜਾਬ ਹਿੱਤ ਨਹੀਂ, ਕਿਉਂਕਿ ਪੰਜਾਬ ਦਾ ਏਪੀਐਮਸੀ ਐਕਟ ਜਿਹੜਾ, ਅਸੀਂ ਕਹਿੰਦੇ ਕਿ ਏਸ਼ੀਆ ਦਾ ਬਿਹਤਰੀਨ ਐਕਟ ਹੈ ਇਹ, ਲੇਕਿਨ ਮੈਂ ਏਸ਼ੀਆ ਦੀ ਨਹੀਂ ਕਹਿੰਦਾ, ਇਹ ਵਰਲਡ ਦਾ ਪੂਰਾ ਬਿਹਤਰੀਨ ਹੈ, ਜਿੱਥੇ ਕਿਸਾਨ ਨੂੰ ਪੰਜ ਸੌ ਮੀਟਰ ਤੇ, ਇੱਕ ਕਿਲੋਮੀਟਰ ਤੇ, ਦੋ ਕਿਲੋਮੀਟਰ ਤੇ ਮੰਡੀ ਮਿਲਦੀ ਹੈ, ਪਰਚੇਜ਼ ਸੈਂਟਰ ਮਿਲਦਾ ਹੈ। ਕਿਸਾਨ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਜਾ ਕੇ ਫਸਲ ਵੇਚਦਾ, ਉਹਨੂੰ ਕੋਈ ਕਿਰਾਇਆ ਭਾੜਾ ਨਹੀਂ ਪੈਂਦਾ, ਆਪਦੀ ਟਰਾਲੀ ਤੇ ਲੱਗਿਆ, ਜਾ ਕੇ ਕਿਲੋਮੀਟਰ ਤੇ ਵੇਚ ਕੇ ਘਰੇ ਆ ਗਿਆ। ਰਾਤ ਨੂੰ ਮੁੰਡਾ ਸਵਾਤਾ, ਬਜ਼ੁਰਗ ਸਵਾਤਾ, ਉਹਨੂੰ ਰਾਖੀ ਦੀ ਲੋੜ ਵੀ ਨਹੀਂ, ਅਗਲੇ ਦਿਨ ਕੋ ਵਾਪਸ ਆ ਜਾਂਦਾ। ਜੇ ਵੱਡੀਆਂ ਮੰਡੀਆਂ ਖੋਲ੍ਹਣਗੀਆਂ, ਉਹ ਖੋਲ੍ਹਣਗੀਆਂ ਸੌ ਕਿਲੋਮੀਟਰ ਤੇ, ਦੋ ਸੌ, ਜਿਵੇਂ ਰਾਜਸਥਾਨ 'ਚ। ਰਾਜਸਥਾਨ ਤੁਸੀਂ ਗੰਗਾਨਗਰ ਤੋਂ ਤੁਰ ਪਓ, ਦੋ ਸੌ ਕਿਲੋਮੀਟਰ ਤੇ ਮੰਡੀ ਕੋਈ ਨਹੀਂ, ਢਾਈ ਸੌ ਕਿਲੋਮੀਟਰ ਤੇ ਮੰਡੀ ਕੋਈ ਨਹੀਂ।
ਉਹ ਪ੍ਰਾਈਵੇਟ ਮੰਡੀਆਂ ਵਾਲੇ ਕੀ ਕਰਨਗੇ? ਜਿਵੇਂ ਜੀਓ ਨੇ ਮੋਬਾਈਲ ਲਿਆਂਦਾ ਸਿਸਟਮ, ਤੁਹਾਨੂੰ ਯਾਦ ਹੋਣਾ, ਛੇ ਛੇ ਮਹੀਨੇ ਫ੍ਰੀ ਦਿੱਤਾ। ਮੈਂ ਲੋਕਾਂ ਦੀ ਗੱਲ ਕੀ ਕਰਾਂ, ਮੈਂ ਦੋ ਘੰਟੇ ਬੈਠਾ ਰਿਹਾ ਸਿਮ ਲੈਣ ਵਾਸਤੇ ਫ੍ਰੀ ਦਾ। ਅੱਜ ਸਭ ਤੋਂ ਜ਼ਿਆਦਾ ਰੇਟ ਉਹਦੇ, ਕਿਉਂਕਿ ਸਾਰੀ ਮਾਰਕੀਟਿੰਗ ਉਹਦੇ ਹੱਥ 'ਚ ਆ ਗਈ ਆ।
ਅੱਛਾ, ਉਹੀ ਉਹੀ ਮਾਡਲ
ਉਹੀ ਇਹ ਚਾਰ ਬੰਦੇ ਰਹਿ ਗਏ ਹੁਣ ਮੋਬਾਈਲ ਦੇ ਵਿੱਚ। ਇਸੇ ਤਰ੍ਹਾਂ ਇਹ ਚਾਰ ਬੰਦੇ ਰਹਿ ਜਾਣਗੇ, ਜਿਹੜਾ ਪੰਤਾਲੀ ਹਜ਼ਾਰ ਆੜ੍ਹਤੀ ਉਹ ਬਰਬਾਦ ਹੋ ਜੂ। ਕਿਸਾਨ ਜਿਹੜਾ ਮਜਬੂਰ ਹੋ ਜੂਗਾ, ਇਹਨਾਂ ਕੋਲ ਦੋ ਤਿੰਨ ਸਾਲ ਤੇ ਮਹਿੰਗੇ ਰੇਟ ਤੇ ਵੇਚੂ। ਉਸ ਤੋਂ ਬਾਅਦ ਆ ਮੋਬਾਈਲ ਵਾਲਾ ਹਾਲ ਹੋਊਗਾ, ਜਿਹੜਾ ਨੜਿਨਵੇਂ ਰੁਪਏ 'ਚ ਮਿਲਦਾ ਸੀ ਤੁਹਾਨੂੰ ਪੈਕੇਜ, ਅੱਜ ਪੰਜ ਸੌ ਨੜਿਨਵੇਂ 'ਚ ਹੈ। ਅਗਲੇ ਸਾਲ ਕਰ ਦੇਣਗੇ ਛੇ ਸੌ ਨੜਿਨਵੇਂ, ਸੱਤ ਸੌ, ਅੱਠ ਸੌ, ਫਿਰ ਲੁੱਟ ਖਸੁੱਟ ਹੋਊਗੀ ਜਿਵੇਂ ਪਹਿਲਾਂ ਇਹ ਹੁੰਦੀ ਰਹੀ ਹੈ।
ਪ੍ਰਧਾਨ ਸਾਹਿਬ, ਤੁਸੀਂ ਸਟੇਕ ਹੋਲਡਰ ਹੋ, ਕੋਈ ਸੈਂਟਰ ਨੇ ਜਦੋਂ ਇਹ ਖਰੜਾ ਤਿਆਰ ਕੀਤਾ ਸੀ ਉਦੋਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਤੁਹਾਡੇ ਨਾਲ ਕੋਈ ਸਲਾਹ ਮਸ਼ਵਰਾ?
ਨਹੀਂ ਨਹੀਂ, ਉਹਨਾਂ ਕਿਸੇ ਨੂੰ ਨਹੀਂ ਪੁੱਛਿਆ। ਉਹਨਾਂ ਤਾਂ ਲੁਕਵੇਂ ਢੰਗ ਦੇ ਨਾਲ ਸਾਰੀਆਂ ਸਟੇਟਾਂ ਭੇਜਤਾ ਵੀ ਇੱਕ ਮਹੀਨੇ 'ਚ ਇਹਦੀ ਪ੍ਰਵਾਨਗੀ ਦੇ ਕੇ ਭੇਜੋ।
ਸਿੱਧਾ ਹੀ ਬਣਾਤਾ।
ਇਹ ਤਾਂ ਕਿਸਾਨ ਜਥੇਬੰਦੀਆਂ ਨੇ ਅੰਦਰ ਖਾਤੇ ਪਤਾ ਲੱਗਾ ਤੇ ਪੰਜਾਬ ਸਰਕਾਰ ਹਰਕਤ 'ਚ ਆਈ ਹੈ। ਨਹੀਂ ਤਾਂ ਹੋ ਸਕਦਾ ਟਾਈਮ ਲੰਘ ਚੱਲਿਆ ਸੀ, ਪੰਜਾਬ ਨੇ ਵੀ ਇਹ ਖਰੜਾ ਹੋ ਸਕਦਾ ਲੋਕਾਂ ਦੇ ਵਿੱਚ ਲਿਆਉਂਦੇ ਨੇ, ਐਵੇਂ ਦੱਬਿਆ ਦੱਬਿਆ ਰਹਿ ਜਾਂਦਾ। ਉਹਦਾ ਟਾਈਮ ਜਿਹੜਾ ਉਹ ਮੈਂ ਸਮਝਦਾ ਵੀ ਐਕਸਪਾਇਰ ਹੋ ਜਾਂਦਾ ਤੇ ਆਪਣੇ ਆਪ ਹੀ ਲਾਗੂ ਹੋ ਸਕਦਾ ਸੀ। ਪੰਜਾਬ ਸਰਕਾਰ ਵੀ ਹੁਣ ਉੱਠੀ ਹੈ ਪੰਜ ਸੱਤ ਦਿਨ ਦੀ, ਦਸ ਦਿਨ ਪਹਿਲਾਂ ਜਦੋਂ ਡੱਲੇਵਾਲ ਦੇ ਕੇਸ ਦੇ ਵਿੱਚ ਹੀ ਪੰਧੇਰ ਹੁਣੀ ਸਾਰੇ ਮਿਲ ਕੇ ਗਏ ਆ, ਰਾਜੇਵਾਲ ਸਾਹਿਬ ਮਿਲ ਕੇ ਗਏ ਆ, ਇਹ ਹੁਣ ਹੀ ਸਰਕਾਰ ਜਾਗੀ ਹੈ। ਖਰੜਾ ਦਾ ਆਏ ਨੂੰ ਮਹੀਨਾ ਹੋ ਚੁੱਕਾ।
ਰਿਜੈਕਸ਼ਨ ਦਾ ਆਪਸ਼ਨ ਹੈਗਾ ਉਹਦੇ ਚ, ਖਰੜਾ ਜੋ ਹੈਗਾ ਉਹ ਤਾਂ ਤੁਸੀਂ ਪੜ੍ਹਿਆ।
ਹਾਂ, ਉਹ ਤਾਂ ਆਪਦੀ ਵੇਖੋ, ਉਹਨਾਂ ਉਹਨਾਂ ਨੇ ਵੇਖੋ ਸਰਕਾਰ ਤੋਂ ਪੁੱਛਿਆ ਵੀ ਇਹਨੂੰ ਲਾਗੂ ਕਰੋ ਜਾਂ ਇਹਦੇ ਤੇ ਆਬਜੈਕਟ ਕਰੋ। ਅਸੀਂ ਕਿਹਾ ਵੀ ਇਹ ਜਿਹੜਾ ਪੰਜਾਬ ਦੇ ਹਿੱਤ 'ਚ ਨਹੀਂ, ਇਹ ਜਿਹੜੀਆਂ ਦੂਜੀਆਂ ਸਟੇਟਾਂ ਨੇ ਜਿੱਥੇ ਕਣਕ, ਝੋਨਾ ਵਗੈਰਾ ਫਸਲਾਂ ਨਹੀਂ ਹੁੰਦੀਆਂ, ਫੁੱਲ ਫਲਾਵਰ ਦੂਜਾ ਤੀਜਾ ਫਰੂਟ ਹੁੰਦੇ ਆ, ਉਹਨਾਂ ਦੀ ਰਾਏ ਲਵੋ। ਸਾਡੇ ਨਾਲ ਇਹਦਾ ਕੋਈ ਕੰਪੀਟੀਸ਼ਨ, ਕਿਉਂਕਿ ਏਪੀਐਮਸੀ ਦਾ ਐਕਟ ਹੈ ਉਹ ਬਿਹਤਰੀਨ ਹੈ। ਦੋ ਹਜ਼ਾਰ ਛੇ ਦੇ ਵਿੱਚ ਬਿਹਾਰ ਬਿਹਾਰ ਦੇ ਵਿੱਚ ਏਪੀਐਮਸੀ ਐਕਟ ਖਤਮ ਕਰਤਾ। ਅੱਜ ਉੱਥੇ ਦੇ ਕਿਸਾਨ ਦਾ ਕੀ ਹਾਲ ਹੈ? ਜਿਹੜੀ ਤੁਸੀਂ ਮੰਡੀਆਂ 'ਚ ਕਈ ਵਾਰੀ ਜਾਂਦੇ ਹੋ, ਸਾਥੀ ਸਾਰੇ ਪੰਜਾਬੀ ਹੋ ਤੁਸੀਂ, ਮੰਡੀਆਂ ਦੇ ਵਿੱਚ ਅੱਜ ਜਿਹੜੇ ਬਿਹਾਰੀ ਮਜ਼ਦੂਰ ਆਉਂਦੇ ਨੇ ਉਹ ਪੰਜ ਪੰਜ ਦਸ ਦਸ ਏਕੜ ਦੇ, ਵੀਹ ਏਕੜ ਦੇ ਜ਼ਮੀਨ ਦੇ ਮਾਲਕ ਹੈ, ਪਰ ਉੱਥੇ ਏਪੀਐਮਸੀ ਐਕਟ ਨਾ ਹੋਣ ਕਰਕੇ, ਮੰਡੀਕਰਨ ਸਿਸਟਮ ਨਾ ਹੋਣ ਕਰਕੇ ਅੱਜ ਉਹ ਮਜ਼ਦੂਰ ਬਣ ਗਏ ਆ। ਇਹੋ ਚੀਜ਼ ਪੰਜਾਬ ਨਾਲ ਹੋਣੀ ਹੈ ਜੇ ਏਪੀਐਮਸੀ ਐਕਟ ਖਤਮ ਹੋ ਗਿਆ। ਆਹ ਜਿਹੜਾ ਖਰੜਾ ਜਿਹਾ ਕਹਿੰਦੇ ਲਾ ਦਿਓ ਵੀ ਆਲ ਇੰਡੀਆ ਦੇ ਵਿੱਚ ਪ੍ਰਾਈਵੇਟ ਮੰਡੀਆਂ ਖੋਲ੍ਹ ਦਿਓ, ਸੈਲੋ ਖੋਲ੍ਹ ਦਿਓ, ਆੜ੍ਹਤੀਏ ਖਤਮ ਕਰ ਦਿਓ, ਕਿਸਾਨ ਨੂੰ ਉਹਦੀ ਆਪਸ਼ਨ ਦੇ ਦਿਓ ਵੀ ਪ੍ਰਾਈਵੇਟ ਮੰਡੀ ਆਓ। ਜਦੋਂ ਤੁਸੀਂ ਪ੍ਰਾਈਵੇਟ ਨਵੀਂ ਦੁਕਾਨ ਤੇ ਜਾਓਗੇ, ਪਹਿਲਾਂ ਸੌਦੇ ਦਾ ਭਾਅ ਘੱਟ ਦੱਸ ਦਿੰਦਾ ਤੇ ਬੰਦਾ ਕਹਿੰਦਾ ਯਾਰ ਪੁਰਾਣਾ ਦੁਕਾਨਦਾਰ ਬੜਾ ਲੁੱਟਦਾ ਇਹ, ਨਾ ਉੱਧਰ ਜੋਗਾ ਰਹਿੰਦਾ ਨਾ ਉੱਧਰ ਜੋਗਾ ਰਹਿੰਦਾ। ਇਹ ਉਹ ਕਰਨਾ ਚਾਹੁੰਦੇ, ਅਸੀਂ ਇਹਨੂੰ ਰਿਜੈਕਟ ਕਰਦੇ ਹਾਂ। Thank you ਜੀ।